ਮਲਕੀਤ ਸਿੰਘ, ਪਿੰਡ ਝਿੰਗੜਾ, ਜੋ ਕਿ ਯੂਕੇ ਇੰਗਲੈਂਡ ਤੋਂ ਆਏ ਸਨ, ਤੇ ਇਹਨਾਂ ਨੇ ਕਿਹਾ ਕਿ ਦਿੱਲੀ ਤੋਂ ਉਹਨਾਂ ਦਾ ਜਹਾਜ਼ ਚੇਂਜ ਕਰਨਾ ਸੀ, ਮਤਲਬ ਕਿ ਉੱਥੋਂ ਜਹਾਜ਼ ਜਿਹੜਾ ਸੀ ਉਹ ਬਦਲੀ ਕਰਨਾ ਸੀ। ਤੇ ਦੁਬਾਰਾ ਸਮਾਨ ਚੈੱਕ ਕਰਕੇ ਜਦੋਂ ਬੈਗ ਚੈਨ ਤੇ ਰੱਖਿਆ, ਮਤਲਬ ਹੈ ਕਿ ਜਦੋਂ ਦੂਸਰੇ ਜਹਾਜ਼ ਵਿੱਚ ਸ਼ਿਫਟ ਕਰਨਾ ਸੀ ਤਾਂ ਉਹਦੀ ਚੈਕਿੰਗ ਫਿਰ ਤੋਂ ਦੁਬਾਰਾ ਕੀਤੀ ਗਈ। ਤੇ ਜਦੋਂ ਉਹ ਚੈਨ ਤੇ ਰੱਖਿਆ ਤਾਂ ਉਹਨਾਂ ਕਿਹਾ ਕਿ ਇਸ ਵਿੱਚ ਫੋਨ ਤਾਂ ਨਹੀਂ ਆ। ਜੋ ਉੱਥੇ ਏਅਰਪੋਰਟ ਤੇ ਹੋਣਗੇ, ਉਹਨਾਂ ਨੇ ਕਿਹਾ ਕਿ ਇਸ ਵਿੱਚ ਕੋਈ ਮੋਬਾਈਲ ਫੋਨ ਜਾਂ ਕੋਈ ਇਹੋ ਜਿਹੀ ਚੀਜ਼ ਤੇ ਨਹੀਂ ਹੈ। ਤਾਂ ਮਲਕੀਤ ਸਿੰਘ ਨੇ ਕਿਹਾ, ਫੋਨ ਤਾਂ ਹਨ। ਉਹਨਾਂ ਕਿਹਾ ਕਿ ਜੇਕਰ ਸੂਟਕੇਸ ਵਿੱਚ ਫੋਨ ਹਨ ਤਾਂ ਬੈਗ ਰੁਕ ਸਕਦਾ ਹੈ। ਮਲਕੀਤ ਸਿੰਘ ਨੇ ਚੈਕਿੰਗ ਕੀਤੀ, ਰਸ਼ ਬਹੁਤ ਜ਼ਿਆਦਾ ਸੀ। ਉਹਨਾਂ ਨੇ ਕਿਹਾ ਕਿ ਸੱਤ-ਅੱਠ ਜਗ੍ਹਾ ਬਦਲਣੀ ਪਈ ਤੇ ਖੱਜਲ ਖਰਾਬੀ ਬਹੁਤ ਹੋਈ। ਤੇ ਉਸਨੇ ਕਿਹਾ ਕਿ ਮੇਰੀਆਂ ਬਿਮਾਰੀਆਂ ਦੀਆਂ ਦਵਾਈਆਂ ਤੇ ਕੱਪੜੇ ਤੇ ਹੋਰ ਸਮਾਨ ਵੀ ਉਸ ਵਿੱਚ ਸੀ। ਪਰ ਉਹਨਾਂ ਨੇ ਜਦੋਂ ਸੂਟਕੇਸ ਚੈਨ ਤੇ ਰੱਖ ਲਿਆ ਤੇ ਉਸਨੇ ਸੋਚਿਆ ਕਿ ਅੰਮ੍ਰਿਤਸਰ ਹੁਣ ਪਹੁੰਚ ਜਾਵੇਗਾ, ਤੇ ਉਹ ਤਸੱਲੀ ਦੇ ਨਾਲ ਜਿਹੜਾ ਹੈ ਕਿ ਜਹਾਜ਼ ਬਦਲੀ ਕੀਤਾ, ਉਸ ਦੇ ਵਿੱਚ ਬੈਠ ਗਏ। ਪਰ ਉਹਨਾਂ ਨੇ ਕਿਹਾ, ਮੇਰਾ ਅਟੈਚੀ ਨਹੀਂ ਮਿਲਿਆ। ਜਦੋਂ ਉੱਥੋਂ ਬਾਕੀਆਂ ਦੇ ਅਟੈਚੀ ਦਿੱਤੇ ਗਏ, ਸੂਟਕੇਸ ਦਿੱਤੇ ਗਏ, ਤਾਂ ਜਦੋਂ ਮਲਕੀਤ ਸਿੰਘ ਨੇ ਦੇਖਿਆ ਕਿ ਉਹਨਾਂ ਦਾ ਅਟੈਚੀ ਉਸ ਦੇ ਵਿੱਚ ਨਹੀਂ ਹੈ, ਤਾਂ ਉਹਨਾਂ ਨੇ ਪੁੱਛਗਿੱਛ ਕੀਤੀ ਤੇ ਬੜੇ ਪਰੇਸ਼ਾਨ ਹੋ ਗਏ। ਤੇ ਦਿੱਲੀ ਏਅਰਪੋਰਟ ਤੇ ਵੀ ਉਹ ਬੜੇ ਪਰੇਸ਼ਾਨ ਹੋਏ। ਤੇ ਜਦੋਂ ਅੰਮ੍ਰਿਤਸਰ ਵਾਲਿਆਂ ਨੇ ਕਿਹਾ, ਦੂਜੇ ਸੂਟਕੇਸ ਤੇ ਆਏ ਨੇ, ਪਰ ਤੁਹਾਡਾ ਸੂਟਕੇਸ ਇਸ ਦੇ ਵਿੱਚ ਨਹੀਂ ਆਇਆ। ਤੇ ਮਲਕੀਤ ਸਿੰਘ ਨੇ ਕਿਹਾ ਕਿ ਕਦੋਂ ਆਏਗਾ? ਤਾਂ ਉਹਨਾਂ ਨੇ ਕਿਹਾ ਕਿ ਤੁਹਾਨੂੰ ਕੱਲ੍ਹ ਮਿਲ ਜਾਵੇਗਾ। ਤੇ ਫਿਰ 29 ਘੰਟੇ ਬੀਤ ਜਾਣ ਦੇ ਬਾਅਦ ਸੂਟਕੇਸ, ਜਿਹਨੂੰ ਅਟੈਚੀ ਕਹਿੰਦੇ ਹੈਗੇ ਆ, ਤਾਂ ਉਹਨਾਂ ਨੂੰ ਮਿਲਦਾ ਹੈ। ਤੇ ਉਹਨਾਂ ਨੇ ਕਿਹਾ, ਮੈਂ ਬੇਹੱਦ ਹੀ ਪਰੇਸ਼ਾਨ ਹੋਇਆ। ਜਦੋਂ ਬੈਗ ਚੈੱਕ ਕੀਤਾ ਤਾਂ ਜਿਹੜਾ ਉਹ ਸੂਟਕੇਸ ਸੀ, ਜਿਹਨੂੰ ਬੈਗ ਕਹਿੰਦੇ ਹੈਗੇ ਆ, ਸੂਟਕੇਸ ਕਹਿੰਦੇ ਆ, ਅਟੈਚੀ ਕਹਿੰਦੇ ਆ, ਤਾਂ ਉਹਨਾਂ ਨੇ ਜਦੋਂ ਘਰ ਪਹੁੰਚਿਆ ਤਾਂ ਉਹਨਾਂ ਨੇ ਵਿੱਚ ਸਮਾਨ ਤਾਂ ਕਿਹਾ ਵੀ ਸਾਰਾ ਹੀ ਸੀਗਾ, ਸਮਾਨ ਸਾਰਾ ਕੁਛ ਵਿੱਚ ਸੀ, ਪਰ ਉਹਨਾਂ ਨੇ ਹੁਣ ਜਵਾਬਦੇਹੀ ਮੰਗੀ ਆ ਕਿ ਜਦ ਇਹਦੇ ਵਿੱਚ ਕੋਈ ਇਤਰਾਜ਼ਯੋਗ ਸਮੱਗਰੀ ਨਹੀਂ ਸੀ, ਕੋਈ ਇਤਰਾਜ਼ਯੋਗ ਚੀਜ਼ ਨਹੀਂ ਸੀ, ਤਾਂ ਮੈਨੂੰ ਆਖਰਕਾਰ ਪਰੇਸ਼ਾਨ ਕੀਤਾ ਗਿਆ, ਤਾਂ ਕਿਸ ਆਧਾਰ ਤੇ ਪਰੇਸ਼ਾਨ ਕੀਤਾ ਗਿਆ? ਉਹਨਾਂ ਨੇ ਮੰਗ ਕੀਤੀ ਆ ਕਿ ਕੀ ਕਾਰਨ ਸੀ, ਕੀ ਵਜ੍ਹਾ ਸੀ ਕਿ ਮੈਨੂੰ ਇੰਨੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪਿਆ। ਤੇ ਉਹ ਤੇ ਇਹ ਵੀ ਕਹਿ ਰਹੇ ਆ ਕਿ ਭਾਈ, ਇਹਦੀ ਇਨਕੁਆਰੀ ਕੀਤੀ ਜਾਵੇ, ਜਾਂਚ ਕੀਤੀ ਜਾਵੇ ਕਿ ਅੱਜ ਤੇ ਇਹ ਮੇਰੇ ਨਾਲ ਹੋਇਆ, ਕੱਲ੍ਹ ਨੂੰ ਕਿਸੇ ਹੋਰ ਨਾਲ ਵੀ ਹੋ ਸਕਦਾ ਹੈਗਾ। ਉਹ ਬਾਰ-ਬਾਰ ਕਹਿ ਰਹੇ ਸੀ ਕਿ ਭਾਈ, ਇਹਦੇ ਵਿੱਚ ਕੋਈ ਇਤਰਾਜ਼ਯੋਗ ਚੀਜ਼ ਨਹੀਂ ਹੈਗੀ ਆ। ਜਿਹੜਾ ਮੇਰਾ ਆਈਫੋਨ ਸੀਗਾ, ਮੈਂ ਬਾਰ-ਬਾਰ ਚੈੱਕ ਕੀਤਾ, ਬਾਰ-ਬਾਰ ਦੇਖ ਰਿਹਾ ਆ, ਮੈਨੂੰ ਉਹ ਨਹੀਂ ਮਿਲ ਰਿਹਾ, ਪਤਾ ਨਹੀਂ ਉਹ ਮੈਂ ਹੈਂਡਬੈਗ 'ਚ ਰੱਖਿਆ। ਉਹ ਮਤਲਬ ਉਹਨੇ ਕਿਹਾ ਕਿ ਮੈਂ ਆਲੇ ਦੁਆਲੇ ਸੱਤ ਅੱਠ ਜਗ੍ਹਾ ਤੇ ਚੰਗੀ ਤਰ੍ਹਾਂ ਤਸੱਲੀ ਕੀਤੀ ਆ ਕਿ ਉਹ ਆਈਫੋਨ ਹੈ ਕਿੱਥੇ ਹੈਗਾ। ਫਿਲਹਾਲ ਉਹਨਾਂ ਨੂੰ ਖੱਜਲ ਖਰਾਬੀ ਦਾ ਸਾਹਮਣਾ ਬਹੁਤ ਕਰਨਾ ਪਿਆ। ਉਹਨਾਂ ਨੇ ਹੁਣ ਮੰਗ ਕੀਤੀ ਆ ਕਿ ਇਹ ਜਾਂਚ ਕੀਤੀ ਜਾਵੇ ਕਿ ਇਹ ਖੱਜਲ ਖਰਾਬੀ ਅਕਸਰ ਹੋਈ ਆ ਤਾਂ ਕਿਹਨਾਂ ਵੱਲੋਂ ਕੀਤੀ ਗਈ ਹੈ। ਆਓ ਦੇਖਦੇ ਹਾਂ ਉਹਨਾਂ ਨੇ ਕੀ ਕਿਹਾ, ਕੀ ਗੱਲਬਾਤ ਉਹਨਾਂ ਨੇ ਕੀਤੀ ਮੀਡੀਆ ਵਾਲਿਆਂ ਦੇ ਨਾਲ। ਤੁਸੀਂ ਦੇਖਣ ਜਾ ਰਹੇ ਹੋ Nawanshahr Doaba YouTube channel ਤੇ ਰਿਪੋਰਟ। ਚੈਨਲ ਨੂੰ ਸਬਸਕ੍ਰਾਈਬ ਕਰੋ ਤਾਂ ਜੋ ਪਹੁੰਚੇ ਤੁਹਾਡੇ ਤੱਕ ਹਰ ਰਿਪੋਰਟ।
ਭਾਜੀ, ਕੀ ਨਾਮ ਤੁਹਾਡਾ?
ਮਲਕੀਤ ਸਿੰਘ।
ਕਿਹੜਾ ਪਿੰਡ ਹੈ ਜੀ?
ਝਿੰਗੜਾ ਜੀ।
ਡਿਸਟ੍ਰਿਕਟ ਸ਼ਹੀਦ ਭਗਤ ਸਿੰਘ ਨਗਰ। ਤੁਸੀਂ ਕਿਹੜੇ ਕੰਟਰੀ ਤੋਂ ਆਏ ਹੋ ਜੀ?
ਅਸੀਂ ਯੂਕੇ ਤੋਂ ਆਏ ਹਾਂ, ਇੰਗਲੈਂਡ ਤੋਂ।
ਓਕੇ। ਤੇ ਸਾਨੂੰ ਪਤਾ ਲੱਗਿਆ ਕਿ ਤੁਹਾਡੇ ਨਾਲ ਜਿਹੜਾ ਉਹ ਦਿੱਲੀ ਵਿਖੇ ਬਹੁਤ ਜ਼ਿਆਦਾ ਪਰੇਸ਼ਾਨੀ ਹੋਈ ਹੈ। ਤੁਸੀਂ ਦੱਸਿਆ ਸਾਨੂੰ ਜੋ ਪਹਿਲਾਂ, ਮੀਟਿੰਗ ਤੋਂ ਪਹਿਲਾਂ। ਕੀ ਕੀ, ਕਿਵੇਂ ਕਿਵੇਂ ਹੋਇਆ ਜੀ?
ਦਿੱਲੀ ਸਾਡਾ ਜਹਾਜ਼ ਉਹਨਾਂ ਨੇ ਚੇਂਜ ਕਰਨਾ ਸੀ।
ਜੀ।
ਚੇਂਜ ਕਰਕੇ ਤੇ ਫਿਰ ਉਹ ਅੰਮ੍ਰਿਤਸਰ ਆਉਣਾ ਸੀ।
ਜੀ।
ਬਰਮਿੰਘਮ ਤੋਂ ਮੈਂ ਚੱਲਿਆ।
ਜੀ।
ਤੇ ਇੰਗਲੈਂਡ ਦੇ ਸ਼ਹਿਰ ਬਰਮਿੰਘਮ ਤੋਂ, ਏਅਰਪੋਰਟ ਤੋਂ। ਤੇ ਦਿੱਲੀ ਆ ਕੇ ਉਹਨਾਂ ਨੇ ਜਦੋਂ ਜਹਾਜ਼ ਚੇਂਜ ਕਰਨੀ ਦੁਬਾਰਾ, ਕਹਿੰਦੇ ਵੀ ਤੁਹਾਡਾ ਸਾਰਾ ਸਮਾਨ ਚੈੱਕ ਕਰਨੇ ਆ।
ਜੀ।
ਤੇ ਤੁਹਾਨੂੰ ਵੀ ਸਾਰਿਆਂ ਨੂੰ ਚੈੱਕ ਕਰਨਾ ਆ। ਚੈਕਿੰਗ ਦੁਬਾਰਾ ਹੋਣੀ ਸੀ।
ਜੀ।
ਬੈਗਾਂ ਦੀ ਵੀ ਤੇ ਲੋਕਾਂ ਦੀ ਵੀ।
ਜੀ।
ਤੇ ਉਹ ਜਦੋਂ ਬੈਗ ਰੱਖਣ ਦੇ ਲਈ ਚੇਨ ਦੇ ਉੱਤੇ ਰੱਖਿਆ ਤਾਂ ਏਅਰ ਇੰਡੀਆ ਦੀ ਫਲਾਈਟ ਸੀ।
ਜੀ।
ਤੇ ਉਹ ਚੇਨ ਦੇ ਉੱਤੇ ਰੱਖਿਆ ਤਾਂ ਉਹ ਕਹਿੰਦੇ ਵੀ, ਪੁੱਛਿਆ ਮੈਨੂੰ, ਕਹਿੰਦੇ ਵੀ ਤੇਰੇ ਬੈਗ ਦੇ ਵਿੱਚ, ਕਹਿਣ ਦਾ ਮਤਲਬ ਅਟੈਚੀ ਜਿਹਨੂੰ ਸੂਟਕੇਸ ਕਹਿੰਦੇ ਆ, ਵੀ ਇਹਦੇ ਵਿੱਚ ਕੋਈ ਫੋਨ ਵਗੈਰਾ ਤਾਂ ਨਹੀਂ?
ਜੀ।
ਮੈਂ ਕਿਹਾ ਵੀ ਫੋਨ ਤਾਂ ਹੈ, ਵੀ ਤਿੰਨ ਛੋਟੇ ਛੋਟੇ ਆ, ਉਹ ਪੁਰਾਣੇ ਆ।
ਜੀ।
ਤੇ ਇੱਕ ਫੋਨ ਮੇਰਾ ਆਈਫੋਨ ਆ, ਉਹ ਮੈਨੂੰ ਯਾਦ ਨਹੀਂ ਹੈ ਵੀ ਆਪਣੇ ਹੈਂਡਬੈਗ ਵਿੱਚ ਮੈਂ ਪਾ ਲਿਆ ਸੀ ਜਾਂ ਸੂਟਕੇਸ ਵਿੱਚ ਰੱਖਿਆ। ਉਹ ਕਹਿੰਦੇ ਵੀ ਚੈੱਕ ਕਰਨਾ ਪੈਣਾ, ਜੇ ਤੂੰ ਨਾ ਚੈੱਕ ਕੀਤਾ ਤਾਂ ਫੇਰ ਤੇਰਾ ਨਹੀਂ, ਜੇ ਤੇਰਾ ਫੋਨ ਸੂਟਕੇਸ ਵਿੱਚ ਹੋਇਆ, ਫੇਰ ਤੇਰਾ ਜਿਹੜਾ ਸੂਟਕੇਸ ਰੁਕ ਸਕਦਾ ਆ।
ਅਤੇ ਫਿਰ ਮੈਂ ਕਿਹਾ ਮੈਂ ਚੈੱਕ ਕਰ ਲੈਂਦਾ।
ਠੀਕ ਹੈ।
ਮੈਂ ਪੂਰਾ ਸੂਟਕੇਸ ਖੋਲ੍ਹਿਆ ਅਤੇ ਉੱਥੇ ਮੈਨੂੰ ਘੱਟੋ ਘੱਟ ਅੱਧਾ ਪੌਣਾ ਘੰਟਾ ਜਾਂ ਘੰਟਾ ਲੱਗ ਗਿਆ।
ਜੀ।
ਅਤੇ ਮੈਂ ਕਾਫੀ ਉੱਥੇ ਸਟਰਗਲ ਕੀਤੀ। ਉੱਥੇ ਹੋਰ ਯਾਤਰੀ ਵੀ ਬਹੁਤ ਸਾਰੇ ਆ ਗਏ ਜਿਹੜੇ ਕਿ ਕਿਸੇ ਅਰਬ ਕੰਟਰੀ ਤੋਂ ਆਏ ਸੀ ਅਤੇ ਉਹਨਾਂ ਦਾ ਬਹੁਤ ਜ਼ਿਆਦਾ ਰਸ਼ ਸੀ। ਅਤੇ ਕਦੀ ਮੈਂ ਜਿਹੜਾ ਆਪਣਾ ਸੂਟਕੇਸ ਕਿਸੇ ਪਾਸੇ ਲੈ ਕੇ ਜਾਵਾਂ, ਟਰੋਲੀ ਦੇ ਉੱਤੇ ਰੱਖਿਆ, ਕਦੇ ਕਿਸੇ ਪਾਸੇ। ਖੁੱਲ੍ਹੇ ਸੂਟਕੇਸ ਨੂੰ ਲੈ ਕੇ 7-8 ਜਗ੍ਹਾ ਮੈਨੂੰ ਬਦਲਣੀ ਪਈ।
ਜੀ।
ਫਿਰ ਮੈਂ ਹੌਲੀ ਹੌਲੀ ਆਪਣਾ ਸਾਰਾ ਸਮਾਨ ਚੈੱਕ ਕੀਤਾ ਅਤੇ ਮੈਨੂੰ ਆਪਣੀਆਂ ਦਵਾਈਆਂ, ਮੇਰੇ ਆਰਥਰਾਈਟ ਹੋਇਆ ਸੀ ਅਤੇ ਉਹਦੀਆਂ ਦਵਾਈਆਂ ਸੀ, ਅੱਖ ਦਾ ਇਲਾਜ ਮੇਰਾ ਚੱਲ ਰਿਹਾ ਆ ਅਤੇ ਉਹਦੀਆਂ ਦਵਾਈਆਂ ਸੀ, ਅਤੇ ਕੰਨ ਦੀ ਵੀ ਪ੍ਰੋਬਲਮ ਆ, ਉਹਦੀਆਂ ਵੀ ਦਵਾਈਆਂ ਸੀ, ਅਤੇ ਬਾਕੀ ਮੇਰੇ ਕੱਪੜੇ ਸੀ, ਬਾਕੀ ਜਿਹੜੇ ਸ਼ਾਵਰ ਦਾ ਸਮਾਨ ਸੀ, ਬੁਰਸ਼ ਸੀ, ਟੁੱਥ ਬੁਰਸ਼, ਅਤੇ ਉਹ ਸਾਰਾ ਕੁਛ ਉਹ ਬਿਲਕੁਲ ਜੀ।
ਵਰਤਣਯੋਗ ਸਾਰਾ ਸਮਾਨ ਵਿੱਚ ਸੀ। ਓਕੇ, ਤੇ ਫਿਰ ਤੁਸੀਂ ਉੱਥੋਂ ਅੰਮ੍ਰਿਤਸਰ ਨੂੰ ਬੈਠ ਗਏ ਅਟੈਚੀ ਉੱਥੇ ਰੱਖ ਕੇ?
ਨਹੀਂ ਜੀ, ਮੈਂ ਤੁਹਾਨੂੰ ਦੱਸਦਾ, ਮੈਨੂੰ ਉਹ ਮੈਂ ਕੀ ਲੱਭਦਾ ਸੀ, ਆਈਫੋਨ।
ਜੀ।
ਉਹ ਆਈਫੋਨ ਮੈਨੂੰ ਉਹਦੇ ਵਿੱਚੋਂ ਨਹੀਂ ਮਿਲਿਆ। ਮੈਂ ਕਿਹਾ ਵੀ ਮੈਨੂੰ ਨਹੀਂ ਮਿਲਿਆ। ਕਹਿੰਦੇ ਤੂੰ ਪੂਰੀ ਤਰ੍ਹਾਂ ਸ਼ੋਰ ਆ? ਮੈਂ ਕਿਹਾ ਮੈਂ ਆਪਣੇ ਵੱਲੋਂ ਤਾਂ ਪੂਰੀ ਤਰ੍ਹਾਂ ਤਲਾਸ਼ੀ ਲਈ ਆ ਵੀ, ਪਰ ਪਤਾ ਨਹੀਂ ਵੀ ਕਿਸੇ ਕਿਸੇ ਖੱਲ ਖੂੰਜੇ ਕਿਤੇ ਕੱਪੜੇ ਦੇ ਵਿੱਚ ਕਿਤੇ ਫਸਿਆ ਰਹਿ ਗਿਆ, ਪਰ ਮੈਂ ਆਪਣੇ ਵੱਲੋਂ ਤਲਾਸ਼ੀ ਲਈ, ਮੈਂ ਕਹਿ ਨਹੀਂ ਸਕਦਾ ਹੈ ਨਾ ਵੀ ਆਪਣੇ ਵੱਲੋਂ ਹੋਨੈਸਟੀ ਨਾਲ, ਇਮਾਨਦਾਰੀ ਨਾਲ ਮੈਂ ਤਲਾਸ਼ੀ ਲਈ ਆ। ਤਾਂ ਉਹਨਾਂ ਨੇ ਉਹ ਰੱਖ ਲਿਆ ਜਿਹੜਾ ਸੂਟਕੇਸ ਆ ਚੇਨ ਦੇ ਉੱਤੇ, ਜਿੱਥੇ ਉਹ ਵੇਟ ਕਰਦੇ ਆ ਸੂਟਕੇਸ ਦਾ ਚੈਕਿੰਗ ਲਈ।
ਜੀ।
ਅਤੇ ਵੇਟ ਕਰਕੇ ਤਾਂ ਉਹ ਮੈਂ ਉੱਥੋਂ ਤੁਰਿਆ ਵੀ ਚਲੋ ਇਹਨੇ ਰੱਖ ਲਿਆ ਹੈ ਨਾ ਵੀ ਚੇਨ 'ਤੇ, ਵੀ ਅਗਾਂਹ ਮੇਰਾ ਅਟੈਚੀ ਜਿੱਦਾਂ ਆਮ ਪ੍ਰੋਸੀਜਰ ਵਿੱਚ ਅਗਾਂਹ ਤੁਰ ਜਾਣਾ ਆ, ਵੀ ਉੱਥੇ ਅੰਮ੍ਰਿਤਸਰ ਪਹੁੰਚ ਜਾਊਗਾ।
ਜੀ। ਜੀ।
ਪਰ ਜਦੋਂ ਅੰਮ੍ਰਿਤਸਰ ਪਹੁੰਚੇ ਤਾਂ ਉਹ ਮੈਨੂੰ ਨਹੀਂ ਪਤਾ ਏਅਰ ਇੰਡੀਆ ਨੇ ਰੋਕ ਲਿਆ, ਮੈਨੂੰ ਨਹੀਂ ਪਤਾ ਏਅਰ ਇੰਡੀਆ ਨੇ ਅਗਾਂਹ ਚੈਕਿੰਗ ਨੂੰ ਦਿੱਤਾ, ਇਹ ਉਹ ਜਾਣਦੇ ਆ।
ਜੀ।
ਮੈਂ ਇਹਦਾ ਏਅਰ ਇੰਡੀਆ ਵਾਲਿਆਂ ਦੇ ਕੋਲੋਂ ਜਵਾਬ ਮੰਗਦਾ ਵੀ ਇਹਦਾ ਮੈਨੂੰ ਜਵਾਬ ਦਿੱਤਾ ਜਾਵੇ, ਤਸੱਲੀ ਮੇਰੀ ਕਰਵਾਈ ਜਾਵੇ।
ਜੀ। ਜੀ।
ਔਰ ਮੈਂ ਪਰੇਸ਼ਾਨ ਉੱਥੇ ਏਅਰਪੋਰਟ 'ਤੇ ਦਿੱਲੀ ਵੀ ਹੋਇਆ, ਮੇਰਾ ਉੱਥੇ ਜਿਹੜਾ ਟਾਈਮ ਲੱਗਾ। ਅਤੇ ਉਹ ਤੋਂ ਬਾਅਦ ਜਦੋਂ ਅੰਮ੍ਰਿਤਸਰ ਏਅਰਪੋਰਟ 'ਤੇ ਆਇਆ, ਉੱਥੇ ਹੋਰ ਸਾਰਿਆਂ ਦੇ ਸੂਟਕੇਸ ਦੇ ਦਿੱਤੇ ਗਏ ਆ, ਮਿਲ ਗਏ ਆ।
ਜੀ।
ਉਹ ਕਹਿੰਦੇ ਸਿਰਫ ਇੱਕੋ ਸੂਟਕੇਸ ਉਹ ਤੇਰਾ ਉਹ ਨਹੀਂ ਆਇਆ ਅਤੇ ਉਹ ਅਸੀਂ ਦੂਸਰੇ ਦਿਨ ਤੈਨੂੰ ਪਹੁੰਚਦਾ ਕਰਾਂਗੇ।
ਜੀ।
ਉਹਦਾ ਮੈਂ ਕਾਰਨ ਪੁੱਛਿਆ ਵੀ ਕਿਉਂ ਨਹੀਂ ਆਇਆ, ਅਤੇ ਉਹ ਕਹਿੰਦੇ ਸਾਨੂੰ ਨਹੀਂ ਪਤਾ।
ਜਦ ਕਿ ਵਿੱਚ ਕੋਈ ਸ਼ੱਕੀ ਚੀਜ਼ ਨਹੀਂ ਸੀ, ਕੋਈ ਇੱਦਾਂ ਦੀ ਗੱਲ ਨਹੀਂ ਸੀ।
ਕੋਈ ਸ਼ੱਕੀ ਚੀਜ਼ ਨਹੀਂ ਸੀ, ਕੋਈ ਨਜਾਇਜ਼ ਚੀਜ਼ ਨਹੀਂ ਸੀ, ਕੋਈ ਗੈਰ ਕਾਨੂੰਨੀ ਚੀਜ਼ ਬਿਲਕੁਲ ਕੋਈ ਨਹੀਂ ਸੀ।
ਤੁਹਾਨੂੰ ਫਿਰ ਕਿੰਨੇ ਘੰਟੇ ਬਾਅਦ ਉਹ ਬੈਗ ਪ੍ਰੋਵਾਈਡ ਹੋਇਆ?
ਅਤੇ ਉਹ ਮੈਨੂੰ ਅੰਮ੍ਰਿਤਸਰ ਦਾ ਜਦੋਂ ਮੇਰੀ ਫਲਾਈਟ ਉਤਰਦੀ ਆ, ਉਹ ਤੋਂ ਲੈ ਕੇ ਅਗਲੇ ਦਿਨ ਮੈਨੂੰ 29 ਘੰਟੇ ਹੋ ਜਾਂਦੇ ਆ। 29 ਘੰਟਿਆਂ ਬਾਅਦ ਮੈਨੂੰ ਉਹ ਮੇਰਾ ਸੂਟਕੇਸ ਮਿਲਦਾ ਆ। ਔਰ ਮੈਂ ਜਿੱਦਾਂ ਸ਼ਾਵਰ ਲੈਣ ਤੋਂ, ਨਹਾਉਣ ਤੋਂ ਵੀ ਬੈਠਾ ਰਿਹਾ ਵੀ ਮੇਰੇ ਕੱਪੜੇ, ਮੇਰਾ ਸਾਰਾ ਜਿਹੜਾ ਸਮਾਨ ਸੀ ਉਹ ਸੂਟ ਕੇਸ ਵਿੱਚ ਹੀ ਸੀ। ਇਸ ਕਰਕੇ ਦਵਾਈਆਂ ਵੀ ਖਾਣ ਤੋਂ ਮੈਂ ਬਹੁਤ ਪਰੇਸ਼ਾਨ ਰਿਹਾ ਔਰ ਮੈਨੂੰ ਤਕਲੀਫ ਵੀ ਹੋਈ ਆਰਥਰਾਈਟ ਦੇ ਕਰਕੇ, ਮੇਰੀ ਅੱਖਾਂ ਦੀ ਵੀ ਲਾ ਕੇ।
ਦਵਾਈਆਂ ਵਗੈਰਾ। ਅੱਛਾ, ਜਿਹੜੇ ਇਹ ਦੱਸੋ ਕਿ ਮਤਲਬ ਮੈਂ ਤੁਹਾਨੂੰ ਅੱਛਾ ਭਾਜੀ, ਉਹ ਜਿਹੜਾ ਬੈਗ ਮਿਲਿਆ ਫਿਰ ਤੁਹਾਨੂੰ, ਉਹ ਪਿੰਡ ਪਹੁੰਚਦਾ ਕੀਤਾ ਉਹਨਾਂ ਨੇ, ਕਿਵੇਂ ਕੀਤਾ?
ਉਹ ਪਿੰਡ ਪਹੁੰਚਦਾ ਕੀਤਾ।
ਜੀ।
ਉਹ ਜਿਹੜੇ ਬੰਦੇ ਆਏ ਆ, ਉਹਨਾਂ ਨੂੰ ਮੈਂ ਪੁੱਛਿਆ ਵੀ ਤੁਸੀਂ ਏਅਰ ਇੰਡੀਆ ਦੇ ਸਟਾਫ ਵੱਲੋਂ ਆ ਜਾਂ ਤੁਹਾਡਾ ਕਿਹੜਾ ਡਿਪਾਰਟਮੈਂਟ ਆ ਵੀ ਤੁਸੀਂ ਲੈ ਕੇ ਆਏ ਆ, ਤੁਸੀਂ ਕੌਣ ਆ?
ਜੀ। ਜੀ। ਜੀ।
ਵੀ ਬੈਗ ਤਾਂ ਮੇਰਾ ਹੀ ਆ, ਜਿਹੜਾ ਸੂਟਕੇਸ ਹੈ ਮੇਰਾ ਹੀ ਆ।
ਜੀ। ਜੀ।
ਅਤੇ ਮੈਂ ਸੂਟਕੇਸ ਚੈੱਕ ਕੀਤਾ ਅਤੇ ਉਹ ਸੂਟਕੇਸ ਤਾਂ ਸਹੀ ਸੀ, ਜਿੱਦਾਂ ਕਿਸੇ ਪਾਸਿਓਂ ਡੈਮੇਜ ਨਹੀਂ ਸੀ ਹੋਇਆ, ਪਾਟਾ ਨਹੀਂ ਸੀ, ਕਹਿਣ ਦਾ ਮਤਲਬ। ਇੱਕ ਉਹਦਾ ਹੈਂਡਲ ਆ, ਉਹ ਜ਼ਰੂਰ ਡੈਮੇਜ ਸੀ, ਜਿੱਥੋਂ ਉਹ ਟਰੋਲੀ ਦੀ ਤਰ੍ਹਾਂ ਉਹਨੂੰ ਖਿੱਚ ਕੇ ਆਪਾਂ ਤੋਰਦੇ ਹਾਂ। ਮੈਂ ਕਿਹਾ ਵੀ ਇਹ ਹੈਂਡਲ ਬਾਹਰ ਨਹੀਂ ਆ ਰਿਹਾ। ਅਤੇ ਇਹ ਮੇਰੀ ਸ਼ਿਕਾਇਤ ਹੈ ਵੀ ਮੇਰਾ ਜਿਹੜਾ ਸੂਟਕੇਸ ਹੈ ਉਹ ਡੈਮੇਜ ਵੀ ਹੋਇਆ ਅਤੇ ਬਾਕੀ ਸਮਾਨ ਮੇਰਾ ਪੂਰਾ ਸੀ। ਉਹਨਾਂ ਦੇ ਸਾਹਮਣੇ ਮੈਂ ਪੂਰਾ ਸੂਟਕੇਸ ਖੋਲ੍ਹਿਆ ਅਤੇ ਕੋਈ ਵੀ ਇਤਰਾਜ਼ਯੋਗ ਚੀਜ਼ ਨਹੀਂ ਮਿਲੀ। ਉਹਨਾਂ ਨੂੰ ਮੈਂ ਦਿਖਾਲਦਾ ਰਿਹਾ ਵੀ ਦੱਸੋ ਇਹਦੇ ਵਿੱਚ ਕਿਹੜੀ ਇਤਰਾਜ਼ਯੋਗ ਚੀਜ਼ ਤੁਹਾਨੂੰ ਦਿਸਦੀ ਆ।
ਵੀ ਇੰਨੇ 29 ਘੰਟੇ ਫਿਰ ਵੀ ਕਿਉਂ ਲੱਗੇ?
ਹਾਂ, ਵੀ ਬਿਲਕੁਲ ਕੋਈ ਇਤਰਾਜ਼ਯੋਗ ਚੀਜ਼ ਨਹੀਂ।
ਕਹਿਣ ਤੋਂ ਭਾਵ।
ਮੈਂ ਤੁਹਾਡੇ ਸਾਹਮਣੇ ਬੈਗ ਖੋਲ੍ਹਿਆ ਵੀ ਫਿਰ ਇਹ ਮੇਰਾ ਬੈਗ ਕਿਉਂ ਰੋਕਿਆ ਗਿਆ।
ਅੱਛਾ ਭਾਜੀ, ਇੱਕ ਗੱਲ ਤੁਸੀਂ ਮੰਨ ਸਕਦੇ ਹੋ ਵੀ ਤੁਹਾਨੂੰ ਇਹ ਡਾਊਟ ਆ ਕਿ ਮਤਲਬ ਹੋ ਸਕਦਾ ਸੀ ਜੇ ਤੁਸੀਂ ਪਿੱਛਾ ਨਾ ਕਰਦੇ, ਜਿੱਦਾਂ ਤੁਸੀਂ ਆ ਕੇ ਅੰਮ੍ਰਿਤਸਰ ਉਹਨਾਂ ਨੂੰ ਪੁੱਛ ਗਿੱਛ ਕੀਤੀ ਹੈ, ਬੜੀ ਸੀਰੀਅਸਲੀ ਲਿਆ ਇਸ ਗੱਲ ਨੂੰ ਵੀ ਮੇਰਾ ਬੈਗ ਕਿਉਂ ਨਹੀਂ ਆਇਆ ਜਾਂ ਹੋਰ ਕੁਛ ਹੈ ਨਾ, ਤੁਸੀਂ ਰਿਪੋਰਟ ਵੀ ਲਿਖਾਈ ਹੈ ਮੇਰੇ ਹਿਸਾਬ ਨਾਲ, ਹੈ ਨਾ ਜੀ?
ਉੱਥੇ ਰਿਪੋਰਟ ਲਿਖਾਈ ਆ ਅੰਮ੍ਰਿਤਸਰ।
ਤੇ ਫਿਰ ਉਹ ਹੋ ਸਕਦਾ ਵੀ ਤਾਂ ਹੀ ਬੈਗ ਪਿੱਛੇ ਭੇਜਿਆ ਗਿਆ, ਕੋਈ ਹੋ ਸਕਦਾ ਰੱਖ ਵੀ ਸਕਦੇ ਸੀ।
ਹਾਂ, ਜੇ ਸਵਾਰੀ ਨਾ ਇੱਦਾਂ ਕਰੇ, ਇਹਦੇ ਬਾਰੇ ਮੈਂ ਪੱਕੇ ਤੌਰ 'ਤੇ ਨਹੀਂ ਕਹਿ ਸਕਦਾ ਵੀ ਉਹ ਰੱਖ ਸਕਦੇ ਕਿ ਨਹੀਂ ਰੱਖ ਸਕਦੇ।
ਸ਼ੋਰ ਨਹੀਂ, ਪਰ ਤੁਹਾਨੂੰ ਸ਼ੱਕ ਹੈ। ਜੀ।
ਥੋੜ੍ਹਾ ਇੱਦਾਂ ਹੋ ਜਾਂਦਾ ਵੀ ਪਤਾ ਨਹੀਂ ਹਫ਼ਤੇ ਨੂੰ ਆਉਣਾ ਜਾਂ ਸਾਨੂੰ ਆਪ ਜਾਣਾ ਪੈਣਾ ਲੈਣ।
ਨਹੀਂ, ਤੁਸੀਂ ਡਾਊਟਫੁਲ ਸੀ ਇਸ ਗੱਲ ਦੇ?
ਜੀ ਬਿਲਕੁਲ, ਮੈਂ ਡਾਊਟਫੁਲ ਸੀ ਵੀ ਪਤਾ ਨਹੀਂ ਮੈਨੂੰ ਆਪ ਸਟਰਗਲ ਕਰਨੀ ਪੈਣੀ, ਮੈਨੂੰ ਅੰਮ੍ਰਿਤਸਰ ਜਾਣਾ ਪੈਣਾ ਲੈਣ, ਕਲੈਕਟ ਕਰਨ। ਪਤਾ ਨਹੀਂ, ਮੈਂ ਅੰਮ੍ਰਿਤਸਰ ਦਾ ਸੁਪਨਾ ਨਹੀਂ ਸੀ ਲੈਂਦਾ ਕਿਉਂਕਿ ਹਾਂਜੀ, ਕਿ ਉਹ ਮੈਂ ਇਹ ਸੋਚਦਾ ਸੀ ਵੀ ਦਿੱਲੀ ਇਹ ਕਹਾਣੀ ਉਹਨਾਂ ਨੇ ਕੀਤੀ ਆ ਮੇਰੇ ਨਾਲ, ਉੱਥੋਂ ਹੀ ਪ੍ਰੋਬਲਮ ਪਾਉਣ ਲੱਗੇ ਵੀ ਹੋ ਸਕਦਾ ਮੈਨੂੰ ਦਿੱਲੀ ਜਾ ਕੇ ਆਪ ਕਲੈਕਟ ਕਰਨਾ ਪਵੇ।
ਹੋ ਸਕਦਾ ਮਿਲਦਾ ਹੀ ਨਾ। ਜੀ। ਜੀ।
ਮਿਲਣਾ ਕਿ ਨਹੀਂ ਮਿਲਣਾ, ਇਹ ਵੀ ਮੈਨੂੰ ਲੱਗਦਾ ਸੀ ਵੀ ਮਿਲਣਾ ਜਾਂ ਨਹੀਂ ਮਿਲਣਾ, ਕੀ ਬਣਨਾ ਆ।
ਕੀ ਮੰਗ ਕਰਦੇ ਹੋ?
ਮੈਂ ਜਿੱਦਾਂ 29 ਘੰਟੇ ਪਰੇਸ਼ਾਨ ਰਿਹਾ, ਮੈਂ ਇਹ ਕਹਿੰਦਾ ਵੀ ਜਿਹੜਾ ਪੈਸੇਂਜਰ ਨੂੰ ਇਹ ਪਰੇਸ਼ਾਨ ਕਰਨਾ ਬੰਦ ਕੀਤਾ ਜਾਵੇ ਅਤੇ ਜਿਹਦਾ ਇਹ ਹੈਗਾ ਅਤੇ ਉਹਦੀ ਜ਼ਿੰਮੇਵਾਰੀ ਜਿਹੜੀ ਉਹ ਕੁਤਾਹੀ ਕੀਤੀ ਗਈ ਆ। ਜੇ ਉਹਦੀ ਚੈਕਿੰਗ ਵਾਲੀ ਗੱਲ ਸੀ, ਉਹਨੂੰ ਪ੍ਰੋਪਰ ਉਹਨੂੰ CCTV ਵਿੱਚ ਚੈੱਕ ਕਰਕੇ ਅਤੇ ਉਹਨੂੰ ਉਸੇ ਟਾਈਮ ਭੇਜਿਆ ਜਾਂਦਾ, ਕਿਉਂਕਿ ਬਾਕੀਆਂ ਦੇ ਚੈੱਕ ਹੋ ਕੇ ਆਏ ਆ ਅਤੇ ਮੇਰਾ ਵੀ ਚੈੱਕ ਹੋ ਗਿਆ, ਅਤੇ ਉਹ ਰੋਕਣ ਦਾ ਫਿਰ ਕਾਰਨ ਨਹੀਂ ਬਣਦਾ ਜੇ CCTV ਵਿੱਚ ਲੰਘਾਇਆ।
ਜੀ ਜੀ ਜੀ। ਜਦ ਕਿ ਤੁਹਾਡਾ ਸਾਰਾ ਸਮਾਨ ਜਿਹੜਾ ਤੁਸੀਂ ਵਰਤਣਯੋਗ ਸਮਾਨ ਉਹ ਵੀ।
ਮੈਨੂੰ ਇਹ ਸ਼ੱਕ ਪੈਂਦੀ ਆ ਵੀ ਇਹ ਏਅਰ ਇੰਡੀਆ ਵਾਲਿਆਂ ਨੇ ਕੀਤਾ, ਉਹਨਾਂ ਨੇ CCTV ਵਿੱਚ ਹੀ ਉਸ ਦਿਨ ਨਹੀਂ ਲੰਘਾਇਆ, ਉਹ ਉਹਨਾਂ ਨੇ ਰੱਖ ਲਿਆ ਹੋਊਗਾ ਇੱਕ ਸਾਈਡ 'ਤੇ, ਅਤੇ ਇਹ ਦੂਜੇ ਦਿਨ ਜਦੋਂ ਉਹਨਾਂ ਦਾ ਪਲੇਨ ਆਇਆ ਅਤੇ ਦੂਜੇ ਦਿਨ ਜਹਾਜ਼ ਦੇ ਵਿੱਚ ਅਗਲੇ ਅਗਲੇ ਦਿਨ ਉਹਨਾਂ ਨੇ ਭੇਜਤਾ ਅੰਮ੍ਰਿਤਸਰ, ਅਤੇ ਉੱਥੋਂ ਫਿਰ ਮੈਨੂੰ ਦੂਜੇ ਦਿਨ ਦਿੱਤਾ ਗਿਆ।
ਜੀ।
ਤੁਹਾਡੀ ਹੁਣ ਮੰਗ ਕੀ ਹੈ ਜੀ?
ਮੇਰੀ ਮੰਗ ਇਹੀ ਆ ਵੀ ਮਤਲਬ ਮੈਨੂੰ ਜਿਹੜਾ ਮੇਰਾ, ਮੈਂ ਪਰੇਸ਼ਾਨ ਹੋਇਆ ਅਤੇ ਮੈਨੂੰ ਜਿਹੜਾ ਉਹਦਾ ਹਰਜਾਨਾ ਦਿੱਤਾ ਜਾਵੇ ਅਤੇ ਇਹ ਜਿਹੜੀ ਕੰਪਨੀ ਨੇ ਮੈਨੂੰ ਖਰਾਬ ਕੀਤਾ, ਜਿਸ ਵੀ ਸੰਸਥਾ ਨੇ, ਜਿਸ ਵੀ ਜਥੇਬੰਦੀ ਨੇ, ਜਿਸ ਵੀ ਕੰਪਨੀ ਨੇ ਇਹ ਮੇਰੇ ਨਾਲ ਨਜਾਇਜ਼ ਧੱਕੇਸ਼ਾਹੀ ਕੀਤੀ ਆ, ਇਹ ਮੈਨੂੰ ਮੇਰੇ ਨਾਲ ਇਨਸਾਫ ਕੀਤਾ ਜਾਵੇ। ਮੈਨੂੰ ਜੋ ਉਹਨਾਂ ਦਾ ਮੇਰੀ ਬਣਦਾ ਹੱਕ ਆ, ਉਹ ਮੈਨੂੰ ਪੈਸਾ ਜੋ ਵੀ ਉਹ ਮਿਲੇ। ਮੇਰਾ ਅਟੈਚੀ ਡੈਮੇਜ ਹੋਇਆ, ਹੈਂਡਲ ਉਹ ਉਹਦਾ ਵੀ ਆ, ਜਾਂ ਉਹਨੂੰ ਰਿਪੇਅਰ ਕਰਾਉਣ ਜਾਂ ਮਤਲਬ ਇਹ ਮੈਨੂੰ ਉਹਦੇ ਪੈਸੇ ਦੇਣ, ਜਿਹੜਾ ਮੈਂ ਪਰੇਸ਼ਾਨ ਹੋਇਆ ਉਹਦੇ ਵੀ।
ਜੀ ਜੀ ਠੀਕ ਹੈ।
ਉਹਦੇ ਵੀ ਮੈਂ ਪੈਸੇ ਮੰਗਦਾ ਵੀ ਮੇਰਾ ਹੱਕ ਦਿੱਤਾ ਜਾਵੇ, ਮੈਨੂੰ ਜਵਾਬ ਦਿੱਤਾ ਜਾਵੇ। ਸਭ ਤੋਂ ਵੱਡੀ ਗੱਲ ਇਹ ਆ ਵੀ ਮੇਰਾ ਇਹ suit case without any reason ਕਿਉਂ ਰੋਕਿਆ ਗਿਆ?
ਠੀਕ, thank you.